ਹਾਂਜੀ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਈਆਂ ਸੀਗੀਆਂ ਤੀਆਂ, ਜਿਹੜੀਆਂ ਆਮ ਖਾਸ ਬਾਗ ਦੇ ਵਿੱਚ ਲੱਗੀਆਂ ਹੋਈਆਂ ਨੇ, ਉਹਨਾਂ ਦਾ ਪਹਿਲਾ ਭਾਗ। ਅੱਜ ਆਪਾਂ ਭਾਗ ਦੂਜਾ ਲੈ ਕੇ ਆਏ ਹਾਂ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੀਆਂ ਤੀਆਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ, ਜੱਜਿਸ ਦਾ ਵੀ।
Batch number 9. Judges, batch number 9 ਜੀ।
ਧੰਨਵਾਦ, ਇੱਥੇ ਆਏ ਹੋ ਤੁਸੀਂ ਤੀਆਂ ਦੇ ਫੰਕਸ਼ਨ ਤੇ। ਇੱਥੇ ਡੀਸੀ ਦਫ਼ਤਰ ਦੇ ਸਾਡੇ ਸਟਾਫ ਦਾ ਵੀ ਬਹੁਤ ਬਹੁਤ ਧੰਨਵਾਦ, ਟਾਈਮ ਤੇ ਆ ਗਏ ਇੱਥੇ ਸਾਡੀ ਟੀਮ ਦੇਖਣ। ਤੇ ਅੱਜ ਅਸੀਂ ਆਲ ਡਿਪਾਰਟਮੈਂਟ ਵੱਲੋਂ ਗਿੱਧੇ ਦੀ ਪ੍ਰੈਕਟਿਸ ਕਰੀ ਆ, ਇੱਕ ਟੀਮ ਬਣੀ ਆ ਸਾਡੀ। ਉਮੀਦ ਆ, ਆਸ਼ਾ ਸਾਨੂੰ ਕਿ ਤੁਹਾਨੂੰ ਪਸੰਦ ਆਊਗਾ, ਕਿਉਂਕਿ 2-3 ਦਿਨ ਵਿੱਚ ਕੋਈ ਤਿਆਰੀ ਨਹੀਂ ਹੁੰਦੀ ਸੀ, ਫਿਰ ਵੀ ਅਸੀਂ ਆਪਣੀ ਕੋਸ਼ਿਸ਼ ਕੀਤੀ ਆ। ਸੋ ਸਾਨੂੰ ਪਿਆਰ ਦਿਓ। Thank you so much.
ਬਹੁਤ ਹੀ ਵਧੀਆ। ਸਾਰੇ ਡਿਪਾਰਟਮੈਂਟਸ ਤੋਂ, ਡੀਸੀ ਦਫ਼ਤਰ ਦੇ ਸਾਰੇ ਡਿਪਾਰਟਮੈਂਟਸ ਤੋਂ ਵੱਖ-ਵੱਖ ਗਰਲਜ਼ ਔਰ ਲੇਡੀਜ਼ ਨੇ ਮਿਲ ਕੇ ਜੋ ਗਿੱਧਾ ਤਿਆਰ ਕੀਤਾ, ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਮੁਟਿਆਰਾਂ ਲਈ, ਬਹੁਤ ਹੀ ਸੋਹਣੀਆਂ ਬਣ ਠਣ ਕੇ ਆਈਆਂ ਨੇ।
ਸੋਲੋ ਡਾਂਸ ਦਾ ਜੋ ਕੰਪੀਟੀਸ਼ਨ ਆ, ਉਹਦੇ ਅਕੋਰਡਿੰਗ ਆ ਜਾਣ ਆਪਣੇ ਬੈਚ ਨੰਬਰ ਦੇ ਅਕੋਰਡਿੰਗ। ਹਾਂਜੀ ਜੱਜਸ, ਮੇਰੀ ਲਿਸਟ ਦੇ ਦਿਓ ਜੀ। ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਹੋ ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਵੇ ਤੇਰੀ ਡਾਚੀ ਦੇ ਗਲ ਵਿੱਚ ਟੱਲੀਆਂ, ਹਾਏ ਵੇ ਤੇਰੀ ਡਾਚੀ ਦੇ ਗਲ ਵਿੱਚ ਟੱਲੀਆਂ, ਹਾਏ ਵੇ ਮੈਂ ਪੀਰ ਮਨਾਵਣ ਚੱਲੀ ਆਂ। ਹੋ ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ।
Queens of Fatehgarh Sahib.
ਸੋ ਇਹ ਸਨ ਸਾਡੇ ਤਿੰਨ ਪਾਰਟਿਸਪੈਂਟਸ। ਅੱਗੇ ਆ ਜਾਓ ਜੀ, ਫਸਟ, ਸੈਕਿੰਡ ਐਂਡ ਥਰਡ। ਅੱਗੇ ਆ ਜਾਓ ਮੈਮ, ਇੱਥੇ ਸੈਂਟਰ 'ਚ ਆਓ, ਸੈਂਟਰ 'ਚ ਆਓ।
ਮਾਈਕ, ਹਲੋ ਮਾਈਕ। ਹਾਂਜੀ, ਕੁਐਸਚਨ ਰਾਉਂਡ ਆਪਣਾ ਪਹਿਲਾਂ ਇੰਟਰੋਡਕਸ਼ਨ ਦਓਗੇ ਤੁਸੀਂ, ਇੰਟਰੋਡਕਸ਼ਨ ਦੇਣਗੇ, ਉਸ ਤੋਂ ਬਾਅਦ ਇਹਨਾਂ ਦਾ ਕੁਐਸਚਨ ਰਾਉਂਡ ਹੋਏਗਾ।
ਤੀਆਂ ਧੀਆਂ ਦੀਆਂ, ਧੀਆਂ ਨਾਲ ਸੰਸਾਰ, ਧੀਆਂ ਜੱਗ ਦਾ ਮਾਣ। ਸਭ ਨੂੰ ਬਹੁਤ ਬਹੁਤ ਮੁਬਾਰਕ, ਜਿੱਥੇ ਆਪਾਂ ਇਕੱਠੇ ਹੋਏ ਹਾਂ ਮਨਾਉਣ ਲਈ ਤੀਜ ਦਾ ਤਿਉਹਾਰ। ਮੇਰਾ ਨਾਮ ਪਰਮਜੀਤ ਕੌਰ, ਮੈਂ ਖੰਨਾ ਸ਼ਹਿਰ ਤੋਂ ਬਿਲੋਂਗ ਕਰਦੀ ਹਾਂ ਤੇ ਅੱਜ ਇੱਥੇ ਆਪਾਂ ਤੀਜ ਦਾ ਤਿਉਹਾਰ ਮਨਾਉਣ ਲਈ ਇਕੱਠੇ ਹੋਏ ਹਾਂ। ਬਹੁਤ ਬਹੁਤ ਮੁਬਾਰਕ।
ਤੁਹਾਡੇ ਲਈ ਕੁਐਸਚਨ ਹੈ ਜੀ ਕਿ ਜਿਹੜੀਆਂ ਤੀਆਂ ਨੇ ਕਦੋਂ ਲੱਗਦੀਆਂ ਨੇ? ਮਹੀਨੇ ਦੇ ਕਿਹੜੇ ਟਾਈਮ 'ਚ ਲੱਗਦੀਆਂ ਨੇ? ਸਾਵਣ ਦੇ ਮਹੀਨੇ, ਸਾਵਣ 'ਚ ਤਾਂ ਲੱਗਦੀਆਂ ਨੇ, ਲੇਕਿਨ ਕਦੋਂ ਲੱਗਦੀਆਂ ਨੇ?
ਤੀਆਂ ਸਾਵਣ ਦੇ ਮਹੀਨੇ ਦੀ ਤੀਜ ਨੂੰ।
ਸਾਵਣ ਦੇ ਮਹੀਨੇ 'ਚ।
ਤੀਜ ਵਾਲੇ ਦਿਨ ਤੀਆਂ ਮਨਾਈਆਂ ਜਾਂਦੀਆਂ।
ਨਾਨਕ ਛੱਕ ਕੀ ਹੁੰਦੀ ਹੈ?
ਨਾਨਕ ਛੱਕ ਜਦੋਂ ਇੱਕ ਲੇਡੀ ਦੇ ਪੇਕੇ ਉਹਦੇ ਬੱਚਿਆਂ ਦੇ ਵਿਆਹ ਟਾਈਮ ਨਾਨਕ ਛੱਕ ਲਾਉਣ ਆਉਂਦੇ ਨੇ ਤਾਂ ਉਹਨੂੰ ਨਾਨਕ ਛੱਕ ਕਿਹਾ ਜਾਂਦਾ, ਜਿਹਦੇ ਵਿੱਚ ਉਹਨੂੰ ਉਹ ਬਹੁਤ ਵੱਡੀ ਸਪੋਰਟ ਦਿੰਦੇ ਨੇ।
ਠੀਕ ਹੈ ਜੀ।
ਹਾਂਜੀ।
ਹਾਂਜੀ, ਨੈਕਸਟ। ਹਾਂਜੀ, ਨੈਕਸਟ ਬੈਚ ਨੰਬਰ 2। ਹਾਂਜੀ, ਇੰਟਰੋਡਕਸ਼ਨ ਦਿਓ ਜੀ ਆਪਣਾ।
ਮੇਰਾ ਨਾਮ ਕਮਲਜੀਤ ਕੌਰ ਹੈ। ਮੈਂ ਅਮਲੋਹ ਸ਼ਹਿਰ ਤੋਂ ਆਈ ਹਾਂ ਔਰ ਬਤੌਰ ਜੱਜਮੈਂਟ ਵੀ ਇੱਥੇ ਜੱਜਮੈਂਟ ਵੀ ਕਰਨ ਆਈ ਹਾਂ। ਔਰ ਮੈਂ ਸਾਰੀਆਂ ਮੇਰੀਆਂ ਮਾਤਾਵਾਂ, ਭੈਣਾਂ ਤੇ ਬੱਚੀਆਂ, ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਹੁਣ ਤੱਕ ਆਪਾਂ ਨੇ ਬਹੁਤ ਬੋਲੀਆਂ ਪਾ ਲਈਆਂ। ਅੱਜ ਦੇ ਟ੍ਰੈਂਡ ਦੀ ਮੈਂ ਤੁਹਾਨੂੰ ਇੱਕ ਬੋਲੀ ਪਾ ਕੇ ਸੁਣਾ ਰਹੀ ਹਾਂ। ਜੰਮਣ ਤੋਂ ਪਹਿਲਾਂ ਲੋਕੀ ਵਿਆਹ ਬਾਰੇ ਸੋਚਦੇ, ਜੰਮਣ ਤੋਂ ਪਹਿਲਾਂ ਲੋਕੀ ਵਿਆਹ ਬਾਰੇ ਸੋਚਦੇ, ਮੈਨੂੰ ਤਾਂ ਪੜ੍ਹਾਈਂ ਤੇ ਲਿਖਾਈਂ ਮਾਏ ਮੇਰੀਏ, ਦੁਨੀਆ ਕਮਾਊਂ ਚਾਈਂ ਚਾਈਂ ਮਾਏ ਮੇਰੀਏ, ਦੁਨੀਆ ਕਮਾਊਂ ਚਾਈਂ ਚਾਈਂ ਮਾਏ ਮੇਰੀਏ, ਦੁਨੀਆ ਕਮਾਊਂ ਚਾਈਂ ਚਾਈਂ ਮਾਏ ਮੇਰੀਏ। ਸੋ ਮੇਰੀ ਇਸ ਬੋਲੀ ਨੂੰ ਧਿਆਨ 'ਚ ਰੱਖ ਕੇ ਕੁੜੀਆਂ ਨੂੰ ਜ਼ਰੂਰ ਪੜ੍ਹਾਓ ਲਿਖਾਓ। ਉਹਨਾਂ ਦੀਆਂ ਬੜੀਆਂ ਰੀਝਾਂ ਨੇ ਕਿ ਅਸੀਂ ਆਪਣੀ ਮਾਵਾਂ ਨੂੰ ਘੁਮਾਈਏ ਖਵਾਈਏ। Thank you ਜੀ।
ਤੁਹਾਡੇ ਲਈ ਪ੍ਰਸ਼ਨ ਹੈ, ਬਾਗ ਤੇ ਫੁਲਕਾਰੀ ਦੇ ਵਿੱਚ ਕੀ ਅੰਤਰ ਹੁੰਦਾ ਹੈ?
ਬਾਗ ਖੱਦਰ ਦਾ ਦੋ ਤਰ੍ਹਾਂ ਦਾ ਹੁੰਦਾ ਜੀ, ਇੱਕ ਤਾਂ ਪੂਰਨ ਪੱਟ ਦੇ ਧਾਗੇ ਨਾਲ ਕੱਢਿਆ ਹੁੰਦਾ, ਇੱਕ ਤਾਂ ਮੋਰ ਘੁੱਗੀਆਂ ਨਾਲ ਹੀ ਪਾਈਆਂ ਹੁੰਦੀਆਂ ਨੇ। Thank you.
ਹਾਂਜੀ, ਜ਼ੋਰਦਾਰ ਤਾੜੀਆਂ ਜੀ, ਤਾੜੀਆਂ ਮਾਰ ਦਿਆ ਕਰੋ ਜੀ। ਦੇਖੋ ਸਾਡੇ ਫਤਿਹਗੜ੍ਹ ਸਾਹਿਬ ਦੀਆਂ ਮੁਟਿਆਰਾਂ, ਸੀਨੀਅਰ ਮੁਟਿਆਰਾਂ।
So third, batch number third. ਹਾਂਜੀ, ਕੁਐਸਚਨਸ।
ਮੈਂ ਗੁਰਿੰਦਰ ਕੌਰ, ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੀ ਹਾਂ ਤੇ ਇੱਥੇ ਅੱਜ ਤੀਆਂ ਦੇ ਤਿਉਹਾਰ ਤੇ ਸ਼ਾਮਲ ਹੋਏ ਸਾਰੇ ਹੀ ਆਪਣੀਆਂ ਬੀਬੀਆਂ, ਭੈਣਾਂ, ਮਾਤਾਵਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦੀ ਹਾਂ ਵੀ ਆਪਾਂ ਆਪਣੇ ਘਰਾਂ ਦੇ ਵਿੱਚ ਜੰਮਣ ਵਾਲੀਆਂ ਧੀਆਂ ਦੀਆਂ ਲੋਹੜੀਆਂ ਮਨਾਉਂਦੀਆਂ ਵਾਂ ਤੇ ਉਹਨਾਂ ਦੇ ਸਾਰੇ ਸ਼ਗਨ ਬੜੇ ਵੱਧ ਚੜ੍ਹ ਕੇ ਕਰਦੀਆਂ ਵਾਂ। ਆਪਾਂ ਧੀਆਂ ਹੀ ਇਸ ਸਮਾਜ ਦੇ ਵਿੱਚ ਸਿਰਜਣਾ ਕਰਦੀਆਂ ਵਾਂ ਤੇ ਸਾਡਾ ਹੀ ਇੱਕ ਬਹੁਤ ਵੱਡਾ ਯੋਗਦਾਨ ਹੈ ਇਸ ਸ੍ਰਿਸ਼ਟੀ ਦੇ ਵਿੱਚ। ਸੋ ਇਹ ਸਾਰੇ ਵਧਾਈ ਦੇ ਪਾਤਰ ਨੇ। ਧੰਨਵਾਦ।
ਹਾਂਜੀ।
ਹਾਂਜੀ, ਤੁਹਾਡੇ ਲਈ ਕੁਐਸਚਨ ਹੈ, ਮਾਈਆਂ ਕਦੋਂ ਲੱਗਦੀਆਂ ਨੇ ਜਾਂ ਕਦੋਂ ਪਾਈਆਂ ਜਾਂਦੀਆਂ ਨੇ?
ਮਾਈਆਂ ਵਿਆਹ ਤੋਂ ਪਹਿਲਾਂ ਜਿਹੜਾ ਬ੍ਰਾਈਡ ਜਾਂ ਜਿਹੜਾ ਦੁਲਹਾ ਜਾਂ ਦੁਲਹਨ ਹੁੰਦੇ ਨੇ, ਉਹਨਾਂ ਨੂੰ ਨਹਾਉਣ ਦੇ ਵੇਲੇ ਜਿਹੜਾ ਰਸਮ ਹੁੰਦੀ ਆ, ਉਹਨੂੰ ਨਹਾਉਣ ਦੀ ਰਸਮ ਨੂੰ ਮਾਈਆਂ ਕਿਹਾ ਜਾਂਦਾ।
ਨਹਾਉਣ ਦੀ ਰਸਮ ਨੂੰ ਨਹੀਂ।
ਨਹਾਉਣ ਦੀ ਰਸਮ ਤੋਂ ਪਹਿਲਾਂ ਜਿਹੜੀ ਰਸਮ ਹੁੰਦੀ ਹੈ।
ਅੱਜ ਜੀ ਪਲੀਜ਼ ਧਿਆਨ ਦਿਓ ਇੱਧਰ ਇੱਕ ਮਿੰਟ। ਮਨਿੰਦਰ ਜੀ, ਇੱਕ ਤਾਂ ਬੱਚੇ ਦੀ ਕਾਸਟਿਊਮ, Song of choice ਦੇਖਣੀ ਹੈ। ਹਾਂਜੀ, ਜਿਹੜਾ ਨਾਲ ਹੈਗਾ ਤੇ ਬੋਲੀ ਦੇ ਵਿੱਚ ਖਾਣਾ ਦਵਾ ਦਿੱਤਾ। ਸੀਕੁਐਂਸ ਹੀ ਚੱਲੇਗਾ ਜੀ, 5 ਤੋਂ ਬਾਅਦ 6 ਵਾਲਾ ਉਹਦਾ ਤਿਆਰ ਹੈ। 7 ਆਓ ਅੱਗੇ ਪੌੜੀਆਂ ਤੇ ਰਹੋ। 7, 8, 9, 9। ਦੋਵਾਂ ਤੁਹਾਡਾ ਖਾਣਾ। 7, 8, 9, 10, 7, 6 ਪਾ ਲਓ ਫਾਊਂਡੇਸ਼ਨ ਤੇ। ਉਸ ਤੋਂ ਬਾਅਦ ਬਾਕੀ ਦਾ।